ਘੱਟ ਗਿਣਤੀ ਨੂੰ ਬਹੁ ਗਿਣਤੀ ਦੇ ਲੋਕ ਕਦੇ ਬਰਦਾਸ਼ਤ ਨਹੀਂ ਕਰਿਆ ਕਰਦੇ। ਆ ਦੇਖ ਲਓ, ਚਲੋ ਬਹਾਨਾ ਬਣਾ ਲਿਆ ਕਿਤੇ ਕੋਈ ਕਿਤੇ ਕੋਈ ਨਹੀਂ ਭਾਈ, ਉਹ ਸ਼ਹੀਦਾਂ ਨੂੰ ਆਪਾਂ ਸਮਰਪਿਤ ਹੋ ਕੇ ਜੀਵਨ ਉੱਚਾ ਤੇ ਸੁੱਚਾ ਬਣਾਈਏ, ਜੀਵਨ ਉੱਚਾ ਤੇ ਸੁੱਚਾ ਬਣਾਈਏ। ਜੇ ਸ਼ਹੀਦਾਂ ਦੀਆਂ ਗੱਲਾਂ ਕਰਦੇ ਉਹਨਾਂ ਦੇ ਪਾਏ ਪੂਰਨਿਆਂ ਤੇ ਵੀ ਚੱਲੀਏ। ਤੇ ਇੱਕ ਆ ਬੜੀ ਭੈੜੀ ਬਿਮਾਰੀ ਲੱਗੀ ਹੋਈ ਹੈ ਬੇਵਿਸ਼ਵਾਸੀ ਦੀ, ਸਾਰੇ ਇੱਕ ਦੂਜੇ ਤੇ ਸ਼ੱਕ ਕਰੀ ਜਾਂਦੇ ਆ, ਆ ਵੀ ਮਾੜਾ, ਆ ਵੀ ਮਾੜਾ, ਆ ਵੀ ਆਰ ਐਸ ਐਸ ਦਾ ਬੰਦਾ ਵਿਕ ਗਿਆ, ਡਰ ਗਿਆ, ਆ ਰਲ ਗਿਆ। ਚਲੋ ਕੁਝ ਵਿਕੇ ਵੀ ਹੋਣੇ, ਕੁਝ ਡਰੇ ਵੀ ਹੋਣੇ ਆ, ਪਰ ਸਾਧ ਸੰਗਤ ਬਾਹਲੀ ਇੱਕ ਦੂਜੇ ਨੂੰ ਬੇਵਿਸ਼ਵਾਸੀ ਦੀਆਂ ਗੱਲਾਂ। ਅੱਜ ਭਰਾ ਮਾਰੂ ਜੰਗ ਵੱਲ ਕੌਮ ਜਾ ਰਹੀ ਹੈ, ਸਿੱਖ ਹੀ ਸਿੱਖ ਦਾ ਵੈਰੀ ਬਣ ਰਿਹਾ ਹੈ, ਦੂਜੇ ਤੋਂ ਘੱਟ ਖਤਰਾ, ਆਪਣਿਆਂ ਤੋਂ ਹੀ ਖਤਰਾ। ਸਿੱਖ ਸਿੱਖ ਨੂੰ ਨਾ ਮਾਰੇ ਤੇ ਸਿੱਖ ਕੌਮ ਕਦੇ ਨਾ ਹਾਰੇ। ਵੀਹਵੀਂ ਸਦੀ ਦੇ ਮਹਾਨ ਸਿੱਖ Sant ਗਿਆਨੀ ਜਰਨੈਲ Singh Khalsa ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਦਾ ਜੀਵਨ ਪੜ੍ਹਦੇ ਹੋ, ਸੁਣਦੇ ਹੋ, ਵਿਚਾਰਦੇ ਹੋ, ਹਮੇਸ਼ਾ ਭਰਾ ਮਾਰੂ ਜੰਗ ਤੋਂ ਕਦੇ ਵੀ ਉਹਨਾਂ ਨੇ ਭਰਾ ਮਾਰੂ ਜੰਗ ਵਾਲਾ ਕਰਮ ਨਹੀਂ ਕੀਤਾ। ਹਮੇਸ਼ਾ ਕੌਮ ਨੂੰ ਸਿਰ ਜੋੜ ਕੇ ਨਾਲ ਲੈ ਕੇ ਚੱਲਣ ਦਾ ਜੋ ਉਹਨਾਂ ਦਾ ਸੰਦੇਸ਼ ਤੇ updesh ਸੀ। ਅੱਜ ਆਪਾਂ ਵੀ ਸ਼ਹੀਦਾਂ ਦਾ, ਸਤਿਗੁਰੂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਭਰਾ ਮਾਰੂ ਜੰਗ ਤੋਂ ਬਚੋ, ਰਲ ਮਿਲ ਕੇ ਇਕੱਤਰ ਹੋਈਏ, ਜੋ ਕੁਝ ਸ਼ੰਕੇ ਆ, ਜੋ ਕੁਝ ਦੁਬਿਧਾ ਉਹਨਾਂ ਨੂੰ ਬਹਿ ਕੇ ਦੂਰ ਕਰ ਲਈਏ। ਇਹ ਜ਼ਰੂਰੀ ਬੇਨਤੀਆਂ ਏ। ਸਾਧ ਸੰਗਤ, ਜੇ ਉਹ ਮਹਾਂਪੁਰਖ ਦੇ ਜੀਵਨ ਵਿੱਚੋਂ ਅੱਜ ਮੇਰੇ ਵਾਲੇ ਮੇਰੇ ਵਰਗੇ ਕੋਲੇ ਕੋਈ ਇੱਕ ਵੱਤੀ ਵਾਲਾ ਆ ਜੇ ਨਾ, ਕੋਈ ਲੀਡਰ ਸ਼ੀਡਰ ਆ ਜੇ, ਚਾਅ ਚੜ੍ਹ ਜਾਂਦਾ, ਚੇਲੇ ਚਾਟੜਿਆਂ ਨੂੰ ਇਕੱਠੇ ਕਰਦਾ, ਓਏ ਆਓ ਅੱਜ ਵੱਤੀ ਵਾਲੀ ਗੱਡੀ ਆ ਗਈ, ਬਾਹਰ ਵਿੱਚ ਕੋਈ ਮੰਤਰੀ ਆ ਗਿਆ, ਕੋਈ ਆਪਾਂ ਵੀ ਚਾਰ ਕੰਮ ਲੈ ਲਈਏ। ਉਸ ਮਹਾਂਪੁਰਖ ਦਾ ਜੀਵਨ ਆ punjab ਦਾ ਮੁੱਖ ਮੰਤਰੀ ਬਾਹਰ ਅੱਗੇ ਆ ਕੇ ਬਹਿ ਗਿਆ ਸੰਤਾਂ ਦੇ, Sant ਮਿਲੇ ਨਹੀਂ ਕਈ ਘੰਟਿਆਂ ਬੱਧੀ। ਅੱਜ ਦੇ ਬਾਬੇ, ਅੱਜ ਦੇ ਬਾਬਿਆਂ ਕੋਲੇ ਕੋਈ ਡੇਰੇਦਾਰ ਆ ਜੇ ਤੇ ਉਹ ਸੱਦਦਾ, ਉਹ ਫਲਾਨਾ ਡੇਰੇਦਾਰ ਆ ਗਿਆ, ਆਪਣੇ ਡੇਰੇ ਇਕੱਠ ਮਾਰੀਏ, ਇਕੱਠੇ ਹੋਈਏ। ਫਲਾਨਾ ਮੰਤਰੀ ਆਇਆ, ਆਪਦੇ ਚੇਲੇ ਚਾਟੜਿਆਂ ਨੂੰ ਸੱਦਦਾ, ਫੋਟੋ ਪਾਉਂਦੇ ਆ ਉਹਨਾਂ ਦੀਆਂ, ਸੁੱਖਾਂ ਮੰਗਦੇ ਅੱਜ ਦੇ ਬਾਬੇ ਜਿਨ੍ਹਾਂ ਨੇ ਕੌਮ ਦਾ ਨੁਕਸਾਨ ਕੀਤਾ। ਹੁਣ ਤੁਸੀਂ ਕਹੋਗੇ ਜੀ ਇਹ ਤਵਾ ਲਾਉਂਦੇ ਆ, ਗੁਰੂ ਦੀ ਹਜ਼ੂਰੀ 'ਚ ਨਿੰਦਿਆ। ਸਤਾਰਾਂ ਸਾਲ ਹੋ ਗਏ ਆ ਸਮਾਗਮ ਹੁੰਦਿਆਂ ਨੂੰ, ਮੈਂ ਕਦੇ ਆਪ ਬੋਲਿਆ ਹੀ ਨਹੀਂ ਸਟੇਜ ਤੋਂ, ਧੰਨਵਾਦ ਹੀ ਕਰਦਾ ਰਿਹਾ। ਮੈਨੂੰ ਤੁਸੀਂ ਕਿਤੇ ਨਹੀਂ, ਕਿਤੇ ਵੀ ਨਹੀਂ ਸੁਣਿਆ ਹੋਣਾ ਕਿਸੇ ਸਰਕਾਰ ਦੇ ਵਿਰੁੱਧ ਬੋਲਦੇ ਆ। ਅੱਜ ਬੋਲਣਾ ਪੈ ਰਿਹਾ, ਕਿਉਂ? ਕਿਉਂ ਕਿਉਂਕਿ ਇਹਨਾਂ ਦੇ ਰਾਜ ਦੇ ਅੰਦਰ ਗੁਰੂ ਗ੍ਰੰਥ sahib ਨੂੰ ਅੱਗਾਂ ਲੱਗੀਆਂ ਏ।
ਪੰਜਾਬ ਦਾ ਮੁੱਖ ਮੰਤਰੀ ਸਿੱਖ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਅੱਗਾਂ ਲੱਗਣ, ਕਹਿੰਦੇ ਜਿਹੜੇ ਸੰਘਰਸ਼ੀ ਯੋਧੇ ਉਹਨਾਂ ਨੂੰ ਦੂਜੇ ਦੇਸ਼ਾਂ ਚੋਂ ਲੈ ਆਉਂਦੇ ਪਕੜ ਕੇ, ਇੱਥੇ ਪੰਜਾਬ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦੋਖੀ ਨਹੀਂ ਲੱਭੇ ਗਏ ਹਜੇ ਤੱਕ। ਬਈ ਫਿਰ ਬੋਲੀਏ ਨਾ ਤੇ ਫਿਰ ਹੋਰ ਕੀ ਬੋਲੀਏ? ਮੱਕੇ ਤੋਂ ਪਰੇ ਉਜਾੜ ਹੈ, ਸਿੱਖ ਲਈ ਗੁਰੂ ਗ੍ਰੰਥ ਸਾਹਿਬ ਤੋਂ ਪਰੇ ਉਜਾੜ ਹੈ। ਜੇ ਸਭ ਤੋਂ ਵੱਧ ਅੱਗਾਂ ਲੱਗੀਆਂ, ਅੱਸੀ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ, ਇਹ ਸਰਕਾਰ ਦੇ ਰਾਜ ਦੇ ਵਿੱਚ। ਜੇ ਸਭ ਤੋਂ ਵੱਧ ਨਸ਼ਾ ਵਿਕਿਆ ਪੰਜਾਬ ਦੇ ਵਿੱਚ, ਇਹ ਸਰਕਾਰ ਦੇ ਰਾਜ ਵਿੱਚ, ਮੌਜੂਦਾ ਸਰਕਾਰ ਦੇ। ਮੇਰਾ ਕੋਈ ਪਾਰਟੀ ਨਾਲ ਕੋਈ ਨਿੱਜੀ ਜਾਤੀ ਤੌਰ ਤੇ ਵਿਰੋਧ ਨਹੀਂ ਹੈ, ਪਰ ਜਦੋਂ ਪੰਜਾਬ ਦੀ ਨੌਜਵਾਨੀ ਮਰਦੀ ਹੈ, ਪੰਜਾਬ ਦੇ ਨੌਜਵਾਨ ਖੁਦਕੁਸ਼ੀਆਂ ਕਰਦੇ ਹੈ, ਜੇ ਸਭ ਤੋਂ ਵੱਧ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਇਸ ਸਰਕਾਰ ਦੇ ਰਾਜ ਦੇ ਅੰਦਰ, ਨਸ਼ੇ ਵੱਧ ਵਿਕੇ, ਕਮਾਲ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਦੀ ਵੱਧ ਬੇਅਦਬੀ, ਸਾਧ ਸੰਗਤ ਨੌਜਵਾਨਾਂ ਨੇ ਖੁਦਕੁਸ਼ੀਆਂ ਵੱਧ ਕੀਤੀਆਂ। ਦੱਸੋ ਵੀ ਜੇ ਬੋਲੀਏ ਨਾ ਤੇ ਹੋਰ ਕੀ ਕਰੀਏ? ਜਿਨ੍ਹਾਂ ਦੀਆਂ ਤਾਂ ਜ਼ਮੀਰਾਂ ਮਰੀਆਂ ਉਹ ਤਾਂ ਇਹਨਾਂ ਦੇ ਹੱਕ 'ਚ ਖੜੇ ਬੋਲਦੇ ਐ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਭਾਈ ਉਹ ਤਾਂ ਬੋਲਣਗੇ, ਉਹ ਤਾਂ ਕੋਠੇ ਤੇ ਚੜ੍ਹ ਕੇ ਰੌਲਾ ਪਾਉਣਗੇ ਕਿ ਧੱਕਾ ਹੋ ਰਿਹਾ ਸਿੱਖਾਂ ਨਾਲ। ਆ ਪੰਜਾਬ ਦੇ ਕਿਤੇ ਪਾਣੀਆਂ ਦਾ ਡਰਾਮਾ ਹੁੰਦਾ, ਅਖੇ ਜੀ ਪੰਜਾਬ ਦੇ ਪਾਣੀਆਂ ਦੇ ਰਖਵਾਲੇ ਅਸੀਂ ਐ। ਕਿਤੇ ਕਾਂਗਰਸ ਵਾਲੇ ਕਹਿ ਦਿੰਦੇ ਆ, ਕਿਤੇ ਅਕਾਲੀ ਬੀਜੇਪੀ ਕਹਿ ਦਿੰਦੀ, ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਓਏ ਪੰਜਾਬ ਦੇ ਵਿੱਚ ਵੀ ਤੁਹਾਡੀ ਪਾਰਟੀ ਤੇ ਸੈਂਟਰ ਵਿੱਚ ਵੀ ਤੁਹਾਡੀ ਭਾਈਵਾਲ ਪਾਰਟੀ, ਤੇ ਤੁਸੀਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਹੋ ਜਿਹੜੇ ਪਹਿਲਾਂ ਵਾਲੇ ਰਾਜ ਕਰ ਗਏ ਲੰਬਾ ਸਮਾਂ। ਆ ਕਾਂਗਰਸ ਵਾਲੇ ਵੇਲੋ, ਇਹਨਾਂ ਦੀ ਵੀ ਪੰਜਾਬ ਵਿੱਚ ਪਾਰਟੀ ਵੀ ਇਹਨਾਂ ਦੀ ਤੇ ਸੈਂਟਰ 'ਚ ਵੀ ਇਹਨਾਂ ਦੀ। ਇਹ ਪੰਜਾਬ ਦੇ ਪਾਣੀਆਂ ਦੇ ਹੱਕ ਵਿੱਚ ਕੌਣ ਬੋਲੇ, ਕੌਣ ਡਟੇ? ਵੀਹਵੀਂ ਸਦੀ ਦੇ ਮਹਾਨ ਸਿੱਖ Sant ਗਿਆਨੀ ਜਰਨੈਲ ਸਿੰਘ Khalsa ਭਿੰਡਰਾਂ ਵਾਲੇ। ਅੱਜ ਦੇ ਸਿੱਖਾਂ ਨੂੰ ਤੇ ਪਤਾ ਹੀ ਨਹੀਂ। ਅਕਾਲੀ ਕਹਿੰਦੇ ਜੀ ਸਾਡੀ ਪਾਰਟੀ ਨੇ ਪਾਣੀ ਬਚਾਇਆ, ਕਾਂਗਰਸੀ ਕਹਿੰਦੇ ਸਾਡੀ ਪਾਰਟੀ ਨੇ ਪਾਣੀ ਬਚਾਇਆ। ਜਦੋਂ ਨਹਿਰ ਦੀ ਸ਼ੁਰੂਆਤ ਹੋਈ, ਸਭ ਤੋਂ ਪਹਿਲਾਂ Sant ਗਿਆਨੀ ਜਰਨੈਲ ਸਿੰਘ Khalsa ਭਿੰਡਰਾਂ ਵਾਲੇ ਮਹਾਂਪੁਰਖਾਂ ਨੇ ਇਸ ਨਹਿਰ ਦੀ ਵਿਰੋਧਤਾ ਕੀਤੀ। ਜੇ ਦੋ ਅਫਸਰਾਂ ਨੂੰ ਗੱਡੀ ਚੜਾਉਣਾ ਪਿਆ ਤੇ ਉਹਨਾਂ ਨੂੰ ਗੱਡੀ ਵੀ ਚੜਾਇਆ। ਇਹ ਲੋਕ ਪਾਣੀਆਂ ਦੇ ਰਖਵਾਲੇ ਨਹੀਂ। ਸਾਧ ਸੰਗਤ, ਇਹ ਕੌਮ ਨੂੰ ਗੁੰਮਰਾਹ ਕਰ ਰਹੇ ਆ, ਕੌਮ ਨੂੰ ਵੇਚ ਰਹੇ ਆ। ਅੱਜ ਆਪਾਂ ਨੂੰ ਜਾਗਣਾ ਪਵੇਗਾ। ਸ਼ਹੀਦਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ। ਅੱਜ ਸਾਧ ਸੰਗਤ ਸੱਚ ਨਾਲ ਖੜਨਾ ਪਵੇਗਾ, ਆਪਣੇ ਮਨਾਂ 'ਚ ਝਾਤੀ ਮਾਰਨਾ ਮਾਰਨੀ ਪਵੇਗੀ ਕਿ ਕਿੰਨਾ ਕੁ ਚਿਰ ਲੋਟੇ ਪੁੱਟੇ ਜਾਵਾਂਗੇ।
ਕਿੰਨਾ ਕੁ ਚਿਰ ਇਸ ਤਰੀਕੇ ਨਾਲ ਕੰਮ ਚੱਲੇਗਾ, ਗੱਡੀ ਚੱਲੇਗੀ? ਅੱਜ ਆਪਣੀਆਂ ਜ਼ਮੀਰਾਂ ਨੂੰ ਜਗਾਉਣਾ ਪਵੇਗਾ। ਤੁਸੀਂ ਅਕਾਲੀ ਹੋ, ਅਕਾਲੀ ਰਹੋ, ਮੈਂ ਨਹੀਂ ਕਹਿੰਦਾ। ਤੁਸੀਂ ਕਾਂਗਰਸੀ ਹੋ, ਕਾਂਗਰਸੀ ਰਹੋ। ਤੁਸੀਂ ਕਿਸੇ ਹੋਰ ਨਵੀਂ ਪਾਰਟੀ ਆ ਗਈ ਉਹਦੇ ਨਾਲ ਰਹੋ, ਪਰ ਪੁੱਛਿਓ ਜ਼ਰੂਰ ਜਦੋਂ ਆਉਂਦੇ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੁਸੀਂ ਉਦੋਂ ਕਿੱਥੇ ਸੀ? ਅਲੱਗ ਹੀ ਆ ਕੋਟਕਪੂਰੇ, ਤੁਹਾਡੇ ਚੋਂ ਬਹੁਤੇ ਗਏ ਹੋਣੇ ਆ। ਜ਼ਿਲ੍ਹਿਆਂ ਵਾਲਾ ਬਾਗ ਬਣਾ ਕੇ ਰੱਖ ਦਿੱਤਾ ਕੋਟਕਪੂਰੇ ਚੌਂਕ ਨੂੰ। ਚੌਂਕ ਚਰਾਹੇ ਖਿਲਰੀਆਂ ਕੁਛ ਲਾਸ਼ਾਂ ਤੇ ਕੁਝ ਪੱਗਾਂ ਸੀ, ਬੰਦੇ ਲਹੂ ਲਹਾਨ ਪਏ, ਬਾਣੀ ਨੂੰ ਲੱਗੀਆਂ ਅੱਗਾਂ ਸੀ। ਸਾਧ ਸੰਗਤ, ਬੇਕਸੂਰ ਲੋਕਾਂ ਤੇ ਡਾਂਗਾਂ। ਉਹ ਕੋਈ ਰਾਜਨੀਤਿਕ ਪਾਰਟੀ ਦਾ ਇਕੱਠ ਥੋੜਾ ਸੀ, ਉਹ ਕੋਈ ਸਰਕਾਰ ਦੇ ਵਿਰੁੱਧ ਥੋੜਾ ਬੋਲਦੇ ਸੀ। ਉਹ ਬੋਲਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਖੀ ਲੱਭ ਦਿਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਉਹ ਬੰਦੇ ਲੱਭ ਦਿਓ। ਤੇ ਸਾਧ ਸੰਗਤ ਉਹਨਾਂ ਤੇ ਗੋਲੀਆਂ, ਡਾਂਗਾਂ, ਚੌਂਕ ਚਰਾਹੇ ਖਿਲਰੀਆਂ ਕੁਛ ਲਾਸ਼ਾਂ ਤੇ ਕੁਝ ਪੱਗਾਂ ਸੀ, ਬੰਦੇ ਲਹੂ ਲਹਾਨ ਪਏ, ਬਾਣੀ ਨੂੰ ਲੱਗੀਆਂ ਅੱਗਾਂ ਸੀ। ਗਲੀਆਂ ਦੇ ਵਿੱਚ ਰੋਂਦਾ ਫਿਰਦਾ ਮੈਂ punjab ਦੇਖ ਕੇ ਆਇਆ ਹਾਂ, ਮੈਂ ਕੋਟਕਪੂਰੇ ਜ਼ਿਲ੍ਹਿਆਂ ਵਾਲਾ ਬਾਗ ਦੇਖ ਕੇ ਆਇਆ।